Waheguru ji ਕਾ khalsa, waheguru ਜੀ ਕੀ ਫਤਿਹ।
ਰਾਗ ਸੂਹੀ ਛੰਤ ਮਹੱਲਾ ਪੰਜਵਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਸੂਹੀ ਅੰਦਰ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਲਹਿੰਦੇ ਦੇਸ਼ ਦੀ ਸੰਗਤ ਦੇ ਪ੍ਰਥਾਏ ਮਨ ਨੂੰ ਸੰਬੋਧਨ ਕਰਦੇ ਹੋਏ ਪਹਿਲੇ ਘਰ ਸੁਰਤਾਲ ਵਿੱਚ ਜਸ ਰੂਪ ਬਾਣੀ ਉਚਾਰਨ ਕਰਦੇ ਹਨ। ਇੱਕ ਅਦੁੱਤੀ ਬ੍ਰਹਮ ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਹੀਏ ਕਿਰਪਾ ਦੁਆਰਾ ਪਾਇਆ ਜਾਂਦਾ ਹੈ। ਸੁਣ ਬਾਵਰੇ ਤੂੰ ਕਾਏ ਦੇਖ ਭੁਲਾਨਾ। ਹੇ ਬਾਵਰੇ ਕਮਲੇ ਮਨ ਜੀਵ, ਸੁਣਨਾ ਕਰ ਤੂੰ ਕਿਸ ਵਾਸਤੇ ਪਦਾਰਥਾਂ ਨੂੰ ਦੇਖ ਕੇ ਪਰਮੇਸ਼ਰ ਨੂੰ ਭੁੱਲੀ ਬੈਠਾ ਹੈ। ਸੁਣ ਬਾਵਰੇ ਨੇਹ ਕੂੜਾ ਲਾਇਓ ਕੁਸੰਭ ਰੰਗਾਨਾ। ਹੇ ਬਾਵਰੇ ਝੱਲੇ ਮਨ ਸੁਣਨਾ ਕਰ, ਤੂੰ ਕਸੁੰਬੇ ਦੇ ਰੰਗ ਵਾਂਗ ਕੱਚੇ ਪਦਾਰਥਾਂ ਮਾਇਆ ਵਿੱਚ ਝੂਠਾ ਹੀ ਨੇਹ ਪ੍ਰੇਮ ਲਾਇਆ ਹੋਇਆ ਹੈ। ਕੂੜੀ ਦੇਖ ਭੁੱਲੋ, ਕੂੜੀ ਡੇਖ ਭੁੱਲੋ, ਅੱਡ ਲਹਿ ਨ ਮੁੱਲੋ, ਗੋਵਿੰਦ ਨਾਮ ਮਜੀਠਾ। ਜਿਸ ਕੂੜੀ ਝੂਠੀ ਮਾਇਆ ਨੂੰ ਡੇਖ ਹੁੰਦਾ ਵੇਖ ਕੇ ਤੂੰ ਪਰਮਾਤਮਾ ਵੱਲੋਂ ਭੁੱਲ ਗਿਆ ਹੈ, ਇਸ ਦਾ ਅੰਤ ਨੂੰ ਅੱਡ ਕਹੀਏ ਅੱਧੀ ਕੌਡੀ ਵੀ ਮੁੱਲ ਨਹੀਂ ਪ੍ਰਾਪਤ ਕਰ ਸਕੇਗਾ। ਕੇਵਲ ਗੋਵਿੰਦ ਪਰਮੇਸ਼ਰ ਦਾ ਨਾਮ ਹੀ ਮਜੀਠ ਰੰਗ ਦੀ ਨਿਆਈ ਪੱਕਾ ਹੈ। ਥੀਵਹਿ ਲਾਲਾ ਅਤ ਗੁਲਾਲਾ, ਸ਼ਬਦ ਚੀਨ ਗੁਰ ਮੀਠਾ। ਜੇਕਰ ਤੂੰ ਗੁਰੂ ਦੇ ਸ਼ਬਦ ਉਪਦੇਸ਼ ਨੂੰ ਮਿੱਠਾ ਪਿਆਰਾ ਚੀਨ ਜਾਣ ਕੇ ਸਿਮਰੇ ਤਾਂ ਤੂੰ ਪਰਮੇਸ਼ਰ ਦਾ ਲਾਲਾ ਦਾਸ ਹੋ ਜਾਵੇਂਗਾ ਅਤੇ ਤੈਨੂੰ ਅਤਿਅੰਤ ਹੀ ਭਗਤੀ ਦਾ ਗੁਲਾਲਾ ਗੂੜਾ ਰੰਗ ਚੜ੍ਹ ਜਾਵੇਗਾ। ਮਿਥਿਆ ਮੋਹਿ ਮਗਨ ਥੀ ਰਹਿਆ, ਝੂਠ ਸੰਗ ਲਪਟਾਨਾ। ਪਰ ਤੂੰ ਤਾਂ ਮਿਥਿਆ ਨਾਸ਼ਵੰਤ ਪਦਾਰਥਾਂ ਮਾਇਆ ਦੇ ਮੋਹ ਸਨੇਹ ਵਿੱਚ ਮਗਨ ਮਸਤ ਥੀ ਕਹੀਏ ਹੋ ਰਿਹਾ ਅਤੇ ਝੂਠ ਬੋਲਣ ਦੇ ਨਾਲ ਹੀ ਲਪਟਾਨਾ ਲੰਪਟ ਹੋਇਆ ਪਿਆ ਵਾ ਝੂਠੇ ਪਦਾਰਥਾਂ ਦੇ ਨਾਲ ਖਚਿਤ ਹੋਇਆ ਪਿਆ ਹੈ। ਨਾਨਕ ਦੀਨ ਸਰਣ ਕਿਰਪਾ ਨਿਧ, ਰਾਖ ਲਾਜ ਭਗਤਾਨਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਇਉਂ ਬੇਨਤੀ ਕਰਕੇ, ਹੇ ਕਿਰਪਾ ਮਿਹਰ ਦੇ ਨਿਧ ਸਮੁੰਦਰ, ਮੈਂ ਦੀਨ ਗਰੀਬ ਤੇਰੀ ਸਰਣ ਓਟ ਵਿੱਚ ਆਇਆ ਹਾਂ, ਤੂੰ ਮੇਰੀ ਇਉਂ ਲਾਜ ਪੈਜ ਰਾਖ ਕਹੀਏ ਰੱਖਣਾ ਕਰ, ਜਿਵੇਂ ਆਪਣੇ ਭਗਤਾਨਾ ਭਗਤਾਂ ਦੀ ਲੱਜਾ ਰੱਖਦਾ ਹੈ। ਸੁਣ ਬਾਵਰੇ ਸੇਵ ਠਾਕੁਰ ਨਾਥ ਪਰਾਣਾ।
ਹੇ ਬਾਵਰੇ ਕਮਲੇ ਮਨ ਸੁਣ, ਤੂੰ ਆਪਣੇ ਪ੍ਰਾਣਾਂ ਸਵਾਸਾਂ ਦੇ ਨਾਥ ਮਾਲਕ ਠਾਕੁਰ ਸੁਆਮੀ ਪਰਮੇਸ਼ਰ ਨੂੰ ਸੇਵਨਾ ਕਰ, ਉਹਨੂੰ ਸਿਮਰਿਆ ਕਰ। ਸੁਣ ਬਾਵਰੇ ਜੋ ਆਇਆ ਤਿਸ ਜਾਣਾ। ਹੇ ਬਾਵਰੇ ਕਮਲੇ ਮਨ ਸੁਣ, ਜੋ ਵੀ ਇਸ ਸੰਸਾਰ ਵਿੱਚ ਆਇਆ ਹੈ ਉਸਨੇ ਅੰਤ ਨੂੰ ਇੱਥੋਂ ਚਲੇ ਹੀ ਜਾਣਾ ਹੈ। ਨਿਹਚਲ ਹੱਬ ਵੈਸੀ ਸੁਣ ਪਰਦੇਸੀ, ਸੰਤ ਸੰਗ ਮਿਲ ਰਹੀਐ। ਹੇ ਪਰਦੇਸੀ ਜੀਵ ਸੁਣ, ਜਿਸ ਸੰਬੰਧੀਆਂ ਪਦਾਰਥਾਂ ਜਗਤ ਆਦਿ ਨੂੰ ਤੂੰ ਦੇਖਦਾ, ਉਹ ਹੱਬ ਸਭ ਇਥੋਂ ਵੈਸੀ ਵੰਜਸੀ ਭਾਵ ਜਾਣ ਵਾਲਾ ਹੈ। ਇਸ ਲਈ ਸੰਤ ਸੰਗ, ਸੰਤ ਜਨਾਂ ਦੀ ਸੰਗਤ ਵਿੱਚ ਮਿਲ ਕਰਕੇ ਰਹਿਣਾ ਕਰ। ਹਰ ਪਾਈਐ ਭਾਗੀ ਸੁਣ ਬੈਰਾਗੀ, ਚਰਨ ਪ੍ਰਭੂ ਗਹਿ ਰਹੀਐ। ਹੇ ਬੈਰਾਗੀ ਵਿਰਾਗਵਾਨ ਭਾਵ ਚੰਚਲ ਮਨਾ ਸੁਣ, ਵੱਡੇ ਭਾਗਾਂ ਕਰਕੇ ਹੀ ਪਰਮੇਸ਼ਰ ਪਾਉਣਾ ਕਰੀਦਾ। ਇਸ ਲਈ ਉਸ ਪ੍ਰਭੂ ਪਰਮੇਸ਼ਰ ਦੇ ਚਰਨ ਕਮਲਾਂ ਨੂੰ ਆਪਣੇ ਪ੍ਰੇਮ ਰੂਪੀ ਹੱਥਾਂ ਨਾਲ ਗਹਿ ਫੜੀ ਰੱਖੀਏ। ਇਹੋ ਮਨ ਦੀਜੈ ਸੰਕ ਨ ਕੀਜੈ, ਗੁਰਮੁਖ ਤਜ ਬਹੁ ਮਾਣਾ। ਇਹ ਮਨ ਚਿੱਤ ਸਤਿਗੁਰਾਂ ਨੂੰ ਅਰਪ ਦੇਣਾ ਕਰ ਤੇ ਸ਼ੰਕਾ ਨਾ ਕਰ ਕਿ ਪਤਾ ਨਹੀਂ ਪ੍ਰਾਪਤੀ ਹੋਵੇ ਵੀ ਕਿ ਨਾ, ਜ਼ਰੂਰੀ ਹੋਵੇਗੀ। ਅਤੇ ਗੁਰਮੁਖ ਜਨਾਂ ਦੀ ਸੰਗਤ ਵਿੱਚ ਮਿਲ ਕੇ ਜੋ ਤੈਨੂੰ ਆਪਣੀ ਵਿੱਦਿਆ ਗੁਣਾਂ ਆਦਿ ਦਾ ਬਹੁਤਾ ਮਾਣਾ ਅਭਿਮਾਨ ਸੀ, ਉਹ ਛੱਡ ਦੇਣਾ ਕਰ। ਨਾਨਕ ਦੀਨ ਭਗਤ ਭਵ ਤਾਰਣ, ਤੇਰੇ ਕਿਆ ਗੁਣ ਆਖ ਵਖਾਣਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਉਸ ਵਾਹਿਗੁਰੂ ਅੱਗੇ ਇਉਂ ਬੇਨਤੀ ਕਰ, ਹੇ ਵਾਹਿਗੁਰੂ, ਤੂੰ ਦੀਨ ਗਰੀਬੀ ਭਾਵ ਨਿਮਰਤਾ ਧਾਰਨ ਵਾਲੇ ਭਗਤ ਜਨਾਂ ਨੂੰ ਭਵ ਸੰਸਾਰ ਸਮੁੰਦਰ ਤੋਂ ਪਾਰ ਕਰਨ ਵਾਲਾ ਹੈ। ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੁਖ ਦੁਆਰਾ ਆਖ ਕਹਿ ਕੇ ਵਖਾਣਾ ਵਖਿਆਣ ਕਰਾਂ, ਕਥਨ ਕਰਾਂ। ਸੁਣ ਬਾਵਰੇ ਕਿਆ ਕੀਚੈ ਕੂੜਾ ਮਾਨੋ। ਹੇ ਬਾਵਰੇ ਝੱਲੇ ਜੀਵ, ਸੁਣਨਾ ਕਰ ਕੀ ਝੂਠਾ ਹੀ ਸੰਸਾਰ ਸਰੀਰ ਗੁਣਾਂ ਦਾ ਇਤਿਆਦ ਮਾਣ ਕਰਦਾ ਹੈ। ਸੁਣ ਬਾਵਰੇ ਹੱਬ ਵੈਸੀ ਗਰਭ ਗੁਮਾਨੋ। ਹੇ ਬਾਵਰੇ ਕਮਲੇ ਜੀਵ ਸੁਣ, ਪਦਾਰਥਾਂ ਦਾ ਗਰਭ, ਗਰਭ ਬੱਬੇ ਨਾ ਆਇਆ ਪੋਲਾ ਬੋਲਣਾ ਹੰਕਾਰ ਦਾ ਵਾਚਕ। ਇੱਕ ਭੱਬੇ ਨਾਲ ਗਰਭ ਆਉਂਦਾ, ਉਹ ਹੈ ਮਾਂ ਦਾ ਉਦਰ, ਮਾਂ ਦਾ ਪੇਟ, ਮਾਂ ਦੀ ਕੁੱਖ। ਇੱਥੇ ਬੱਬੇ ਨਾਲ ਆਇਆ ਹੰਕਾਰ। ਗੁਣਾ ਸਰੀਰ ਆਦਿ ਦਾ ਗੁਮਾਨੋ ਅਭਿਮਾਨ ਹੱਬ ਸਭ ਕੁਝ ਹੀ ਚੱਲਿਆ ਜਾਵੇਗਾ। ਨਿਹਚਲ ਹੱਬ ਜਾਣਾ ਮਿਥਿਆ ਮਾਣਾ, ਸੰਤ ਪ੍ਰਭੂ ਹੋਏ ਦਾਸਾ। ਜਿਨ੍ਹਾਂ ਪਦਾਰਥਾਂ ਸੰਸਾਰ ਆਦਿ ਨੂੰ ਨਿਹਚਲ ਅਚਲ ਮੰਨੀ ਬੈਠਾ ਹੈ, ਉਹ ਹੱਬ ਸਭ ਕੁਝ ਚਲੇ ਜਾਣਾ। ਇਸ ਦਾ ਮਾਣਾ ਅਭਿਮਾਨ ਕਰਨਾ ਝੂਠਾ ਹੀ ਹੈ। ਇੱਥੇ ਤਾਂ ਪ੍ਰਭੂ ਪਰਮੇਸ਼ਰ ਦੇ ਸੰਤ ਜਨਾਂ ਦਾ ਦਾਸਾ ਸੇਵਕ ਹੋ ਕੇ ਰਹਿਣਾ ਚਾਹੀਦਾ। ਜੀਵਤ ਮਰੀਐ ਭੌਜਲ ਤਰੀਐ, ਜੇ ਥੀਵੈ ਕਰਮ ਲਿਖਿਆਸਾ।
ਜੇਕਰ ਕਰਮ ਕਰਮਾਂ ਵਿੱਚ ਲਿਖਿਆਸਾ ਲਿਖਿਆ ਹੋਵੇ ਵਾ ਜੇਕਰ ਪਰਮੇਸ਼ਰ ਦੀ ਕਿਰਪਾ ਸਦਕਾ ਮੱਥੇ ਉੱਪਰ ਉਸ ਦੀ ਪ੍ਰਾਪਤੀ ਦਾ ਲੇਖ ਲਿਖਿਆ ਹੋਇਆ ਹੋਵੇ, ਤਾਂ ਜੀਵਤ ਭਾਵ ਵੱਲੋਂ ਮਰ ਜਾਈਦਾ ਹੈ ਅਤੇ ਭੌਜਲ ਸੰਸਾਰ ਸਮੁੰਦਰ ਤੋਂ ਤਰ ਜਾਈਦਾ ਹੈ। ਗੁਰ ਸੇਵੀਜੈ ਅੰਮ੍ਰਿਤ ਪੀਜੈ ਜਿਸ ਲਾਵਹਿ ਸਹਿਜ ਧਿਆਨੋ। ਗੁਰੂ ਸਾਹਿਬ ਜੀ ਨੂੰ ਸੇਵੀਜੈ ਸੇਵਨ ਕਰ, ਗੁਰੂ ਪਾਸੋਂ ਅੰਮ੍ਰਿਤ ਨਾਮ ਨੂੰ ਪੀਣਾ ਕਰ, ਵਾ ਅੰਮ੍ਰਿਤ ਮ੍ਰਿਤੂ ਤੋਂ ਰਹਿਤ ਆਨੰਦ ਸਰੂਪ ਪਰਮੇਸ਼ਰ ਦੇ ਬ੍ਰਹਮਾ ਆਨੰਦ ਰੂਪੀ ਰਸ ਨੂੰ ਪੀਣਾ ਕਰ। ਪਰ ਇਸ ਰਸ ਨੂੰ ਉਹੀ ਪੀਂਦਾ ਜਿਸ ਦਾ ਪਰਮੇਸ਼ਰ ਸਹਿਜ ਸਰੂਪ ਵਿੱਚ ਧਿਆਨ ਲਗਾ ਦਿੰਦਾ ਹੈ। ਨਾਨਕ ਸਰਣ ਪਿਆ ਹਰ ਦੁਆਰੈ, ਹਉ ਬਲ ਬਲ ਸਦ ਕੁਰਬਾਨੋ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੋ ਪਰਮੇਸ਼ਰ ਦੇ ਸਾਧ ਸੰਗਤ ਰੂਪੀ ਦੁਆਰੈ, ਸਾਧ ਸੰਗਤ ਰੂਪੀ ਦਰਵਾਜ਼ੇ ਸਰਣ ਓਟ ਵਿੱਚ ਪਿਆ, ਅਸੀਂ ਉਸ ਤੋਂ ਮਨ ਕਰਕੇ ਬਲਿਹਾਰ, ਤਨ ਕਰਕੇ ਬਲਿਹਾਰ ਅਤੇ ਬਾਣੀ ਕਰਕੇ ਹਮੇਸ਼ਾ ਕੁਰਬਾਨ ਜਾਂਦੇ ਹਾਂ। ਸੁਣ ਬਾਵਰੇ ਮਤ ਜਾਣੈ ਪ੍ਰਭ ਮੈਂ ਪਾਇਆ। ਹੇ ਬਾਵਰੇ ਕਮਲੇ ਜੀਵ, ਸੁਣ ਮਤਾ ਇਹ ਜਾਣੈ ਸਮਝ ਲਵੀਂ ਕਿ ਮੈਂ ਪਰਮੇਸ਼ਰ ਨੂੰ ਪ੍ਰਾਪਤ ਕਰ ਲਿਆ। ਸੁਣ ਬਾਵਰੇ ਥੀਉ ਰੇਣ ਜਿਨੀ ਪ੍ਰਭ ਧਿਆਇਆ। ਹੇ ਬਾਵਰੇ ਕਮਲੇ ਜੀਵ, ਸੁਣ, ਜਿਨ੍ਹਾਂ ਨੇ ਅੱਠੇ ਪਹਿਰ ਪਰਮੇਸ਼ਰ ਆਰਾਧਨਾ ਕੀਤਾ ਹੈ, ਉਹਨਾਂ ਦੇ ਚਰਨਾਂ ਦੀ ਧੂੜ ਥੀਓ ਕਹੀਏ ਹੋਣਾ ਕਰ। ਜਿਨ ਪ੍ਰਭ ਧਿਆਇਆ ਤਿਨ ਸੁਖ ਪਾਇਆ, ਵਡਭਾਗੀ ਦਰਸ਼ਨ ਪਾਈਐ। ਜਿਨ੍ਹਾਂ ਨੇ ਪਰਮੇਸ਼ਰ ਨੂੰ ਆਰਾਧਨਾ ਕੀਤਾ ਹੈ, ਉਹਨਾਂ ਨੇ ਆਤਮਿਕ ਸੁਖ ਆਨੰਦ ਪਾਉਣਾ ਕੀਤਾ ਹੈ, ਪਰ ਵੱਡੇ ਭਾਗਾਂ ਕਰਕੇ ਉਹਨਾਂ ਪਿਆਰਿਆਂ ਵਾ ਪਰਮੇਸ਼ਰ ਦਾ ਦਰਸ਼ਨ ਦੀਦਾਰ ਪ੍ਰਾਪਤ ਕਰੀਦਾ। ਥੀਉ ਨਿਮਾਣਾ ਸਦ ਕੁਰਬਾਣਾ ਸਗਲਾ ਆਪ ਮਿਟਾਈਐ। ਨਿਮਾਣਾ ਮਾਣ ਰਹਿਤ ਹੋ ਜਾ ਮਹਾਤਮਾ ਜਨਾਂ ਤੋਂ ਹਮੇਸ਼ਾ ਕੁਰਬਾਣਾ ਬਲਿਹਾਰ ਜਾ ਅਤੇ ਸਾਰਾ ਆਪਾ ਭਾਵ ਹੰਕਾਰ ਮਿਟਾ ਦੇਣਾ ਕਰ। ਉਹ ਧਨ ਭਾਗ ਸੁਧਾ ਜਿਨ ਪ੍ਰਭ ਲੱਧਾ, ਹਮ ਤਿਸ ਪਹਿ ਆਪ ਵੇਚ ਆਇਆ। ਉਹ ਧੰਨ ਭਾਗ ਉੱਤਮ ਭਾਗਾਂ ਦੇ ਸੁਧਾ ਸਹਿਤ ਹੈ ਵਾ ਸੁਧਾ ਨਿਰੋਲ ਭਾਵ ਨਿਰੇ ਉਸ ਦੇ ਹੀ ਧੰਨਤਾ ਯੋਗ ਭਾਗ ਹਨ ਜਿਸ ਨੇ ਪਰਮੇਸ਼ਰ ਨੂੰ ਲੱਭ ਲਿਆ ਹੈ, ਭਾਵ ਪ੍ਰਾਪਤ ਕਰ ਲਿਆ ਹੈ। ਹਮ ਅਸੀਂ ਉਸ ਗੁਰਮੁਖ ਦੇ ਪਹਿ ਪਾਸ ਆਪਣਾ ਆਪ ਵੇਚਣਾ ਕੀਤਾ ਹੈ। ਨਾਨਕ ਦੀਨ ਸਰਣ ਸੁਖ ਸਾਗਰ, ਰਾਖ ਲਾਜ ਅਪਨਾਇਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ, ਇਉਂ ਬੇਨਤੀ ਕਰੀਏ, ਹੇ ਸੁੱਖਾਂ ਦੇ ਸਾਗਰ ਸਮੁੰਦਰ ਵਾਹਿਗੁਰੂ, ਅਸੀਂ ਦੀਨ ਗਰੀਬ ਤੇਰੀ ਸਰਣ ਓਟ ਵਿੱਚ ਆਏ, ਤੂੰ ਸਾਨੂੰ ਅਪਣਾਇਆ, ਆਪਣਾ ਬਣਾ ਕੇ ਸਾਡੀ ਲੱਜਿਆ ਰੱਖਣੀ ਕਰ। ਸੂਹੀ ਮਹੱਲਾ ਪੰਜਵਾ।
ਇਸ ਸ਼ਬਦ ਵਿੱਚ ਸਤਿਗੁਰੂ ਜੀ ਸਰਬ ਸਾਂਝਾ ਉਪਦੇਸ਼ ਕਥਨ ਕਰ ਰਹੇ ਆ। ਹਰ ਚਰਨ ਕਮਲ ਕੀ ਟੇਕ ਸਤਿਗੁਰ ਦਿੱਤੀ ਤੁਸ ਕੈ ਬਲਰਾਮ ਜੀਉ। ਹੇ ਰਾਮ ਦੇ ਪਿਆਰੇ ਜੀ, ਪਰਮੇਸ਼ਰ ਦੇ ਚਰਨ ਕਮਲਾਂ ਦੀ ਟੇਕ ਓਟ ਸਤਿਗੁਰੂ ਸਾਹਿਬ ਜੀ ਨੇ ਤੁਸ ਪ੍ਰਸੰਨ ਹੋ ਕਰਕੇ ਦੇਣਾ ਕੀਤੀ ਹੈ। ਇਸ ਲਈ ਅਸੀਂ ਸਤਿਗੁਰੂ ਸਾਹਿਬ ਜੀ ਤੋਂ ਬਲਿਹਾਰ ਜਾਂਦੇ ਹਾਂ। ਹਰ ਅੰਮ੍ਰਿਤ ਭਰੇ ਭੰਡਾਰ ਸਭ ਕਿਛ ਹੈ ਘਰ ਤਿਸ ਕੈ ਬਲਰਾਮ ਜੀਉ। ਹਰੀ ਸਰੂਪ ਗੁਰੂ ਜੀ ਨਾਮ ਅੰਮ੍ਰਿਤ ਦੇ ਭੰਡਾਰ ਖਜ਼ਾਨੇ ਨਾਲ ਭਰੇ ਹੋਏ ਆ। ਵਾ ਹਰੀ ਦੇ ਨਾਮ ਰੂਪੀ ਅੰਮ੍ਰਿਤ ਦੇ ਨਾਲ ਸੰਤਾਂ ਮਹਾਤਮਾ ਦੇ ਹਿਰਦੇ ਰੂਪੀ ਖਜ਼ਾਨੇ ਭਰੇ ਹੋਏ। ਤਿਸ ਗੁਰੂ ਸਾਹਿਬ ਜੀ ਦੇ ਸੰਗਤ ਹਿਰਦੇ ਰੂਪੀ ਘਰ ਵਿੱਚ ਸਭ ਕੁਝ ਹੈ। ਇਸ ਲਈ ਹੇ ਰਾਮ ਦੇ ਪਿਆਰੇ ਜੀ, ਮੈਂ ਗੁਰਾਂ ਤੋਂ ਬਲਿਹਾਰ ਜਾਂਦਾ ਹਾਂ। ਬਾਬਲ ਮੇਰਾ ਵੱਡ ਸਮਰੱਥਾ ਕਰਨ ਕਾਰਨ ਪ੍ਰਭ ਹਾਰਾ। ਮੇਰਾ ਬਾਬਲ ਪਿਤਾ ਸਤਿਗੁਰੂ ਬਹੁਤ ਸਰਬ ਸ਼ਕਤੀ ਵਾਲਾ ਹੈ ਅਤੇ ਸਭ ਕਾਰਜਾਂ ਨੂੰ ਕਰਨ ਕਰਾਉਣ ਵਾਲੇ ਪਰਮੇਸ਼ਰ ਦਾ ਸਰੂਪ ਹੈ। ਵਾ ਪ੍ਰਭੂ ਸਰੂਪ ਸਤਿਗੁਰੂ ਸਾਹਿਬ ਕਰਨ ਕਾਰਨਹਾਰ ਹੈ। ਜਿਸ ਸਿਮਰਤ ਦੁਖ ਕੋਈ ਨ ਲਾਗੈ ਭੌਜਲ ਪਾਰ ਉਤਾਰਾ। ਜਿਸ ਗੁਰਾਂ ਦੁਆਰਾ ਹਰੀ ਦੇ ਸਿਮਰਨ ਕਰਨ ਨਾਲ ਕੋਈ ਵੀ ਦੁੱਖ ਕਸ਼ਟ ਆ ਕੇ ਨਹੀਂ ਲੱਗਦਾ, ਸਗੋਂ ਭੌਜਲ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਹੋ ਜਾਂਦਾ ਹੈ। ਆਦ ਜੁਗਾਦ ਭਗਤਨ ਕਾ ਰਾਖਾ ਉਸਤਤ ਕਰ ਕਰ ਜੀਵਾ। ਉਹ ਹਰੀ ਆਦ ਜੁਗਾਦ ਸਦਾ ਸਦਾ ਆਪਣੇ ਭਗਤ ਜਨਾਂ ਦਾ ਰਾਖਾ ਰਖਵਾਲਾ ਹੈ। ਮੈਂ ਉਸ ਦੀ ਉਸਤਤ ਮਹਿਮਾ ਕਰ ਕਰਕੇ ਆਤਮਿਕ ਜੀਵਨ ਵੱਲ ਜਿਉਂਦਾ ਹਾਂ। ਨਾਨਕ ਨਾਮ ਮਹਾਰਸ ਮੀਠਾ ਅਨਦਿਨ ਮਨ ਤਨ ਪੀਵਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਪਰਮੇਸ਼ਰ ਦਾ ਨਾਮ ਬਹੁਤ ਮਹਾਰਸ ਵੱਡੇ ਬ੍ਰਹਮਾਨੰਦ ਦੇ ਰਸ ਨੂੰ ਦੇਣ ਵਾਲਾ ਅਤੇ ਅੰਤ ਹੀ ਮਿੱਠਾ ਪਿਆਰਾ ਹੈ। ਸੋ ਮੈਂ ਉਸ ਨਾਮ ਨੂੰ ਰਾਤ ਦਿਨ ਮਨ ਹਿਰਦੇ ਤੇ ਤਨ ਸਰੀਰ ਕਰਕੇ ਪੀਣਾ ਕਰਦਾ। ਹਰਿ ਆਪੇ ਲਏ ਮਿਲਾਏ ਕਿਉ ਕਿਉ ਵੇਛੋੜਾ ਥੀਵਈ ਬਲਰਾਮ ਜੀਉ। ਜਿਨ੍ਹਾਂ ਨੂੰ ਪਰਮੇਸ਼ਰ ਨੇ ਆਪ ਆਪਣੇ ਨਾਲ ਮਿਲਾ ਲਿਆ, ਫਿਰ ਉਹਨਾਂ ਦਾ ਕਿਸ ਪ੍ਰਕਾਰ ਵਿਯੋਗ ਹੋਵੇਗਾ, ਭਾਵ ਨਹੀਂ ਹੋਣਾ। ਇਸ ਲਈ ਹੇ ਰਾਮ ਦੇ ਪਿਆਰੇ ਜੀ, ਅਸੀਂ ਉਹਨਾਂ ਤੋਂ ਬਲਿਹਾਰ ਜਾਂਦੇ ਹਾਂ। ਜਿਸਨੋ ਤੇਰੀ ਟੇਕ ਸੋ ਸਦਾ ਸਦ ਜੀਵਈ ਬਲਰਾਮ ਜੀਉ। ਹੇ ਵਾਹਿਗੁਰੂ, ਜਿਸ ਨੂੰ ਤੇਰੀ ਹੀ ਟੇਕ ਓਟ ਹੈ, ਉਹ ਸਦ ਸਦਾ ਹਮੇਸ਼ਾ ਹਮੇਸ਼ਾ ਜਿਉਂਦਾ ਹੈ, ਭਾਵ ਜੀਵਨ ਮੁਕਤ ਹੋ ਜਾਂਦਾ। ਇਸ ਲਈ ਹੇ ਰਾਮ ਵਿਆਪਕ ਪ੍ਰਭੂ ਵਾਹਿਗੁਰੂ, ਮੈਂ ਤੇਰੇ ਤੋਂ ਬਲਿਹਾਰ ਜਾਂਦਾ ਹਾਂ ਜੀ। ਤੇਰੀ ਟੇਕ ਤੁਜੈ ਤੇ ਪਾਈ ਸਾਚੇ ਸਿਰਜਣਹਾਰਾ। ਹੇ ਸਾਚੇ ਸਤ ਸਰੂਪ ਤੇ ਜਗਤ ਨੂੰ ਸਿਰਜਣਹਾਰਾ ਰਚਣ ਵਾਲੇ ਵਾਹਿਗੁਰੂ, ਤੇਰੀ ਟੇਕ ਓਟ ਤੁਜੈ ਤੇਰੇ ਤੋਂ ਹੀ ਪਾਉਣਾ ਕਰੀਦੀ ਹੈ।
ਜਿਸ ਤੇ ਖਾਲੀ ਕੋਈ ਨਾਹੀ ਐਸਾ ਪ੍ਰਭੂ ਹਮਾਰਾ। ਹੇ ਪ੍ਰਭੂ ਵਾਹਿਗੁਰੂ, ਤੂੰ ਐਸਾ ਅਜਿਹਾ ਸਾਡਾ ਮਾਲਕ ਸੁਆਮੀ ਹੈ ਜਿਸ ਦੇ ਦਰ ਤੋਂ ਕੋਈ ਵੀ ਖਾਲੀ ਸੱਖਣਾ ਵਿਅਰਥ ਨਹੀਂ ਜਾਂਦਾ। ਸੰਤ ਜਨਾ ਮਿਲ ਮੰਗਲ ਗਾਇਆ, ਦਿਨ ਰੈਨ ਆਸ ਤੁਮਾਰੀ। ਸ਼ਾਂਤ ਚਿੱਤ ਮਹਾਤਮਾ ਜਨਾਂ ਨੇ ਮਿਲ ਕਰਕੇ ਤੇਰਾ ਮੰਗਲ ਜਸ ਗਾਉਣਾ ਕੀਤਾ ਹੈ। ਦਿਨ ਰਾਤ ਤੁਮਾਰੀ ਤੇਰੀ ਹੀ ਆਸ ਉਮੀਦ ਹੈ। ਸਫਲ ਦਰਸ ਭੇਟਿਆ ਗੁਰ ਪੂਰਾ, ਨਾਨਕ ਸਦ ਬਲਿਹਾਰੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ, ਹੇ ਵਾਹਿਗੁਰੂ, ਮੈਂ ਤੇਰੇ ਤੋਂ ਹਮੇਸ਼ਾ ਬਲਿਹਾਰੀ ਕੁਰਬਾਨ ਜਾਂਦਾ ਹਾਂ, ਜਿਸ ਤੇਰੀ ਕਿਰਪਾ ਕਰਕੇ ਸਹਿਤ ਗਿਆਨ ਫਲ ਦੇ ਸਰੂਪ ਪੂਰਨ ਗੁਰੂ ਜੀ ਦਾ ਦਰਸ਼ਨ ਪ੍ਰਾਪਤ ਹੋਇਆ। ਸੰਮਲਿਆ ਸਚ ਥਾਨ ਮਾਨ ਮਹੱਤ ਸਚ ਪਾਇਆ ਬਲਰਾਮ ਜੀਉ। ਰਮੇ ਹੋਏ ਪਰਮੇਸ਼ਰ ਜੀ ਤੋਂ ਬਲਿਹਾਰ ਜਾਈਏ, ਜਿਸ ਨੇ ਸੱਚਾ ਸਰੂਪ ਰੂਪੀ ਅਸਥਾਨ ਵਾ ਸੱਚਾ ਸਾਧ ਸੰਗਤ ਰੂਪੀ ਅਸਥਾਨ ਸੰਮਲਿਆ ਸੰਭਾਲ ਲਿਆ ਹੈ। ਪੈਰ 'ਚ ਹਲੰਤ ਲੱਗੀ ਮੰਮੇ ਦੇ ਭਾਰਾ ਬੋਲਣਾ, ਸਮਲਿਆ ਨਹੀਂ ਬੋਲਣਾ, ਸੰਮਲਿਆ ਭਾਵ ਸੰਭਾਲ ਲਿਆ, ਭਾਵ ਪ੍ਰਾਪਤ ਕਰ ਲਿਆ ਹੈ। ਉਸ ਨੇ ਸਨਮਾਨ ਤੇ ਸੱਚਾ ਮਹੱਤ ਮਰਾਤਬਾ ਪਾਉਣਾ ਕੀਤਾ ਹੈ। ਵਾ ਮਾਨ ਮੰਨਣ ਗਿਆਨ ਦੁਆਰਾ ਮਹੱਤ ਵੱਡਾ ਅਪਰੋਖ ਗਿਆਨ ਰੂਪੀ ਸੱਚਾ ਮਰਾਤਬਾ ਪਾਇਆ ਹੈ ਜੀ। ਸਤਿਗੁਰ ਮਿਲਿਆ ਦਇਆਲ ਗੁਣ ਅਬਿਨਾਸੀ ਗਾਇਆ ਬਲਰਾਮ ਜੀਓ। ਰਮੇ ਹੋਏ ਪਰਮੇਸ਼ਰ ਜੀ ਤੋਂ ਬਲਿਹਾਰ ਜਾਈਏ, ਜਿਸ ਦੀ ਕਿਰਪਾ ਨਾਲ ਮਿਹਰਬਾਨ ਦਿਆਲੂ ਸਤਿਗੁਰੂ ਮਿਲਿਆ। ਸਤਿਗੁਰੂ ਜੀ ਦੀ ਦਿਆਲਤਾ ਕਰਕੇ ਉਸ ਅਬਿਨਾਸੀ ਨਾਸ਼ ਤੋਂ ਰਹਿਤ ਪਰਮੇਸ਼ਰ ਦੇ ਗੁਣਾਂ ਦੇ ਤਾਈਂ ਗਾਇਨ ਕੀਤਾ ਹੈ। ਗੁਣ ਗੋਵਿੰਦ ਗਾਉ ਨਿਤ ਨਿਤ ਪ੍ਰਾਣ ਪ੍ਰੀਤਮ ਸੁਆਮੀਆ। ਜੋ ਪ੍ਰਾਣ ਸੁਆਸਾਂ ਦਾ ਪ੍ਰੀਤਮ ਪਿਆਰਾ ਸੁਆਮੀਆਂ ਮਾਲਕ ਵਾਹਿਗੁਰੂ ਹੈ, ਉਸ ਗੋਵਿੰਦ ਪਰਮੇਸ਼ਰ ਦੇ ਗੁਣਾਂ ਨੂੰ ਨਿਤਾ ਪ੍ਰਤੀ ਹੀ ਗਾਉਣਾ ਕਰੋ। ਸੁਭ ਦਿਵਸ ਆਏ ਗਹਿ ਕੰਠ ਲਾਏ ਮਿਲੇ ਅੰਤਰ ਜਾਮੀਆ। ਉਹਨਾਂ ਲਈ ਸੁਭ ਚੰਗੇ ਦਿਨ ਆ ਗਏ, ਜਿਹੜੇ ਪਰਮੇਸ਼ਰ ਨੇ ਗਹਿ ਪਕੜ ਕਰਕੇ ਅਭੇਦ ਨਿਸ਼ਚੇ ਰੂਪੀ ਗਲੇ ਨਾਲ ਲਾ ਲਏ ਅਤੇ ਜਿਨ੍ਹਾਂ ਨੂੰ ਅੰਤਰਜਾਮੀਆਂ ਅੰਦਰ ਦੀ ਜਾਣਨ ਵਾਲੇ ਪ੍ਰਭੂ ਜੀ ਪ੍ਰਾਪਤ ਹੋਏ। ਸਤ ਸੰਤੋਖ ਵੱਜਹਿ ਵਾਜੇ ਅਨਹਦਾ ਝੁਣਕਾਰੇ। ਉਹਨਾਂ ਦੇ ਹਿਰਦੇ ਅੰਦਰ ਸਤ ਸੰਤੋਖ ਰੂਪੀ ਵਾਜੇ ਵੱਜਣ ਲੱਗ ਜਾਂਦੇ ਅਤੇ ਅਨਹਦਾ ਹੱਦ ਤੋਂ ਰਹਿਤ ਇੱਕ ਰਸ ਸਿਮਰਨ ਦੀ ਝੁਣਕਾਰੇ ਛਣਕਾਰ ਪੈਣ ਲੱਗ ਜਾਂਦੀ ਹੈ। ਸੁਣ ਭੈ ਬਿਨਾਸੇ ਸਗਲ ਨਾਨਕ ਪ੍ਰਭ ਪੁਰਖ ਕਰਣੈ ਹਾਰੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਕਰਣੈ ਹਾਰੇ ਰਚਨਹਾਰ ਪੂਰਨ ਪ੍ਰਭੂ ਪਰਮੇਸ਼ਰ ਦੇ ਜਸ ਨੂੰ ਸੁਣ ਕੇ ਸਾਰੇ ਡਰ ਭੈ ਨਾਸ ਹੋ ਜਾਂਦੇ।
ਉਪਜਿਆ ਤਤ ਗਿਆਨ ਸਾਹੁਰੈ ਪਈਐ ਇਕ ਹਰ ਬਲਰਾਮ ਜੀਉ। ਜਿਸ ਵੇਲੇ ਤਤ ਸਰੂਪ ਦਾ ਗਿਆਨ ਹਿਰਦੇ ਵਿੱਚ ਉਪਜਿਆ, ਪ੍ਰਗਟ ਹੋ ਗਿਆ, ਤਾਂ ਸਹੁਰੈ ਪਰਲੋਕ ਤੇ ਪਈਐ ਪੇਕੇ ਘਰ ਸੰਸਾਰ ਵਿੱਚ ਇੱਕ ਪਰਮੇਸ਼ਰ ਹਰੀ ਦ੍ਰਿਸ਼ਟੀ ਵਿੱਚ ਆਇਆ। ਇਸ ਲਈ ਰਮੇ ਹੋਏ ਪ੍ਰਭੂ ਜੀ ਤੋਂ ਬਲਹਾਰ ਜਾਂਦੇ। ਵਾਹੇ ਰਾਮ ਪਰਮੇਸ਼ਰ ਦੇ ਪਿਆਰੇ ਸੰਤ ਜਨੋ, ਸਹੁਰੇ ਭਾਵ ਆਤਮਾਕਾਰ ਬਿਰਤੀ ਵਾਲਿਆਂ ਵਿੱਚ ਅਤੇ ਪੇਕੇ ਭਾਵ ਸੰਸਾਰਾਕਾਰ ਬਿਰਤੀ ਵਾਲਿਆਂ ਵਿੱਚ ਇੱਕੋ ਹਰੀ ਵਿਆਪਕ ਹੋ ਰਿਹਾ, ਇਸ ਲਈ ਉਸ ਤੋਂ ਬਲਹਾਰ ਜਾਂਦੇ ਹਾਂ ਜੀ। ਬ੍ਰਹਮੈ ਬ੍ਰਹਮ ਮਿਲਿਆ ਕੋਇ ਨ ਸਾਕੈ ਭਿੰਨ ਕਰ ਬਲਰਾਮ ਜੀਉ। ਜਿਸ ਵੇਲੇ ਬ੍ਰਹਮੈ ਬ੍ਰਹਮ ਵਿੱਚ ਜੀਵ ਬ੍ਰਹਮ ਰੂਪ ਹੋ ਕੇ ਮਿਲ ਗਿਆ ਤਾਂ ਕੋਈ ਵੀ ਭਿੰਨ ਵੱਖਰਾ ਨਹੀਂ ਕਰ ਸਕਦਾ। ਇਸ ਲਈ ਅਸੀਂ ਰਾਮ ਵਿਆਪਕ ਪ੍ਰਭੂ ਜੀ ਤੋਂ ਬਲਹਾਰ ਜਾਂਦੇ। ਬਿਸਮ ਪੇਖੈ ਬਿਸਮ ਸੁਣੀਐ ਬਿਸਮਾਦ ਨਦਰੀ ਆਇਆ। ਜਿਸ ਦਾ ਪੇਖੈ ਵੇਖਣਾ ਵੀ ਬਿਸਮ ਅਚਰਜ ਹੈ ਤੇ ਸੁਣੀਐ ਸੁਣਨਾ ਵੀ ਅਚਰਜ ਹੈ। ਬ੍ਰਹਮ ਰੂਪ ਹੋਣ ਤੋਂ ਉਹ ਬਿਸਮਾਦ ਅਚਰਜ ਰੂਪ ਹੀ ਦ੍ਰਿਸ਼ਟੀ ਵਿੱਚ ਆਇਆ ਹੈ। ਜਲ ਥਲ ਮਹੀਅਲ ਪੂਰਨ ਸੁਆਮੀ ਘਟ ਘਟ ਰਹਿਆ ਸਮਾਇਆ। ਉਹ ਸੁਆਮੀ ਮਾਲਕ ਵਾਹਿਗੁਰੂ ਜਲ ਤਰਲ ਥਾਵਾਂ ਤੇ ਥਲ ਖੁਸ਼ਕ ਥਾਵਾਂ ਦੇ, ਮਹੀਅਲ ਵਿੱਚ ਵਾ ਮਹੀ ਪ੍ਰਿਥਵੀ ਤੇ ਅਲ ਆਕਾਸ਼ ਵਿੱਚ ਪੂਰਨ ਹੋ ਰਿਹਾ ਅਤੇ ਚਾਰੇ ਖਾਣੀਆਂ ਦੇ ਘਟ ਘਟ ਜਰੇ ਜਰੇ ਵਿੱਚ ਸਮਾਇਆ ਮਿਲ ਵਿਆਪਕ ਹੋ ਰਿਹਾ। ਜਿਸ ਤੇ ਉਪਜਿਆ ਤਿਸ ਮਾਹਿ ਸਮਾਇਆ ਕੀਮਤ ਕਹਿਣ ਨ ਜਾਏ। ਜਿਸ ਵਾਹਿਗੁਰੂ ਦੇ ਸਰੂਪ ਦੇ ਅਗਿਆਨ ਤੋਂ ਇਹ ਜੀਵ ਭਾਵ ਉਪਜਿਆ ਉਤਪੰਨ ਹੋਇਆ ਸੀ, ਉਸ ਦੇ ਗਿਆਨ ਕਰਕੇ ਇਹ ਉਸ ਮਾਹੇ ਵਿੱਚ ਹੀ ਸਮਾ ਗਿਆ, ਉਸ ਦੀ ਕੀਮਤ ਕਹੀ ਨਹੀਂ ਜਾ ਸਕਦੀ। ਜਿਸ ਕੇ ਚਲਤ ਨ ਜਾਹੀ ਲਖਣੇ ਨਾਨਕ ਤਿਸਹਿ ਧਿਆਏ। ਜਿਸ ਕੇ ਚਲਤ ਨ ਜਾਹੀ ਲਖਣੇ ਨਾਨਕ ਤਿਸਹਿ ਧਿਆਏ। ਜਿਸ ਵਾਹਿਗੁਰੂ ਦੇ ਚਲਤ ਕੌਤਕ ਲਖਣੇ ਜਾਣੇ ਨਹੀਂ ਜਾਂਦੇ ਤੇ ਨਾ ਜਾਣੇ ਜਾ ਸਕਦੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ, ਤਿਸਹਿ ਉਸ ਦੇ ਤਾਈਂ ਧਿਆਉਣਾ ਕਰੋ, ਉਸ ਨੂੰ ਸਿਮਰਨਾ ਕਰੋ। ਵਾਹਿਗੁਰੂ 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 Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।